ਧੱਕਾ, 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 ਮੇਰੇ ਨਾਲ ਪੁਲਿਸ ਕਰ ਰਹੀ ਹੈ ਧੱਕਾ। Bhana sidhu ਦਾ ਪਹਿਲੀ ਵਾਰ ਪੁਲਿਸ ਕਸਟਡੀ 'ਚ ਬਿਆਨ ਆਇਆ ਸਾਹਮਣੇ।
ਚੜ ਗਿਆ ਯਾਰਾਂ ਤੇ punjab police ਸਰਦਾਰਾਂ।
ਹੋ ਰਿਹਾ ਧੱਕਾ ਹੋ ਰਿਹਾ, ਹੋ ਰਿਹਾ ਧੱਕਾ ਹੋ ਰਿਹਾ, ਹੋ ਰਿਹਾ ਧੱਕਾ ਹੋ ਰਿਹਾ।
ਬਸ ਇੰਨੀ ਗੱਲ ਮੂੰਹੋਂ ਕੱਢੀ ਸੀ, ਪੁਲਿਸ ਨੇ Bhana sidhu ਨੂੰ ਧੂਹ ਕੇ ਗੱਡੀ 'ਚ ਪਾ ਲਿਆ ਤੇ ਗੱਡੀ ਭਜਾ ਲਈ। ਇੱਕ ਮਹਿਲਾ ਟਰੈਵਲ ਏਜੰਟ ਕੋਲੋਂ ਦਸ ਹਜ਼ਾਰ ਰੁਪਏ ਮੰਗਣ ਦੇ ਆਰੋਪਾਂ 'ਚ ਗ੍ਰਿਫਤਾਰ ਹੋਏ Bhana sidhu ਨੂੰ ਆਪਣੀ ਗੱਲ ਵੀ ਪੁਲਿਸ ਨੇ ਨਹੀਂ ਰੱਖਣ ਦਿੱਤੀ, ਨਹੀਂ ਰੱਖਣ ਦਿੱਤੀ, ਨਹੀਂ ਰੱਖਣ ਦਿੱਤੀ ਤੇ ਗੱਡੀ ਭਜਾ ਕੇ ਲੈ ਗਏ। ਅਧੂਰੀ ਰਹਿ ਗਈ ਭਾਨੇ ਸਿੱਧੂ ਦੇ ਪੱਖ ਦੀ ਗੱਲ।
ਬਾਈ ਗੁਰੂ ਮਹਾਰਾਜ ਨੂੰ ਜਾਣ ਕੇ ਕਹਿਣਾ ਵੀ ਜੇ ਅੱਜ ਤੱਕ ਲੋਕਾਂ ਦੇ ਲਈ ਲੜਿਆ, ਲੋਕਾਂ ਦੇ ਲਈ ਲੜਦੇ ਰਵਾਂਗੇ, ਹਨਾ।
ਇਹ ਤਸਵੀਰਾਂ ਨੇ ਜਦੋਂ Bhana sidhu ਨੂੰ ਪੁਲਿਸ ਮੈਡੀਕਲ ਵਾਸਤੇ ਸਿਵਲ ਹਸਪਤਾਲ ਲੈ ਕੇ ਆਈ ਸੀ। ਇਸ ਦੌਰਾਨ ਮੌਕੇ ਤੇ ਮੀਡੀਆ ਟੀਮਾਂ ਪਹੁੰਚ ਗਈਆਂ ਤੇ ਜਦੋਂ Bhana sidhu ਬਾਹਰ ਆਇਆ, ਮੀਡੀਆ ਨੂੰ ਵੇਖਦਾ ਹੀ ਉਸਨੇ ਆਪਣਾ ਪੱਖ ਦੇਣਾ ਸ਼ੁਰੂ ਕਰ ਦਿੱਤਾ। ਉਸਨੇ ਕਿਹਾ ਕਿ ਉਸਦੇ ਨਾਲ ਧੱਕਾ ਹੋ ਰਿਹਾ ਹੈ। ਹਜੇ ਉਹ ਆਪਣੀ ਗੱਲ ਕਹਿ ਹੀ ਰਿਹਾ ਸੀ, ਪੁਲਿਸ ਮੁਲਾਜ਼ਮਾਂ ਨੇ ਉਸ ਨੂੰ ਜ਼ਬਰਦਸਤੀ ਗੱਡੀ 'ਚ ਧੂਹ ਲਿਆ। ਯਾਨੀ ਕਿ Bhana sidhu ਨੂੰ ਪ੍ਰਾਈਵੇਟ ਆਲਟੋ ਗੱਡੀ 'ਚ ਬਿਠਾ ਕੇ ਪੁਲਿਸ ਲੈ ਕੇ ਆਈ ਸੀ ਮੈਡੀਕਲ ਕਰਵਾਉਣ ਵਾਸਤੇ ਤੇ ਉਸ ਨੂੰ ਆਪਣੀ ਗੱਲ ਵੀ ਪੂਰੀ ਨਹੀਂ ਰੱਖਣ ਦਿੱਤੀ। ਉਹ ਆਪਣੀ ਗੱਲ ਦੱਸ ਰਿਹਾ ਸੀ ਤੇ ਪੁਲਿਸ ਨੇ ਉਸ ਨੂੰ ਗੱਡੀ 'ਚ ਪਾ ਲਿਆ ਤੇ ਮੌਕੇ ਤੋਂ ਗੱਡੀਆਂ ਲੈ ਕੇ ਪੁਲਿਸ ਨਿਕਲ ਗਈ ਔਰ ਭਾਨੇ ਦੀ ਗੱਲ ਵਿੱਚ ਦੀ ਵਿੱਚ ਰਹਿ ਗਈ। ਤੁਸੀਂ ਆਪ ਹੀ ਦੇਖ ਲਵੋ ਉਹ ਵੀਡੀਓ ਜਿਸ ਵਿੱਚ Bhana sidhu ਜਦੋਂ ਮੈਡੀਕਲ ਵਾਸਤੇ ਬਾਹਰ ਆਇਆ ਤੇ ਮੀਡੀਆ ਨੂੰ ਦੇਖਦੇ ਹੀ ਉਸ ਨੇ ਆਪਣਾ ਪੱਖ ਰੱਖਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹ ਦੱਸਣਾ ਚਾਹੁੰਦਾ ਸੀ ਕਿ ਉਸ ਦੇ ਨਾਲ ਧੱਕਾ ਹੋ ਰਿਹਾ ਹੈ। ਹਾਲਾਂਕਿ Bhana sidhu ਦੇ ਉੱਤੇ ਇੱਕ ਮਹਿਲਾ ਏਜੰਟ ਨੇ ਇਲਜ਼ਾਮ ਲਾਏ ਨੇ ਕਿ Bhana sidhu ਧਰਨਾ ਹਟਾਉਣ ਦੇ ਬਦਲੇ ਉਸ ਕੋਲੋਂ ਦਸ ਹਜ਼ਾਰ ਮੰਗ ਰਿਹਾ ਸੀ। ਇਹਨਾਂ ਇਲਜ਼ਾਮਾਂ 'ਚ ਕਿੰਨੀ ਸੱਚਾਈ ਹੈ, ਕਿੰਨੀ ਨਹੀਂ, ਇਹ ਤਾਂ ਪੁਲਿਸ ਦੀ ਪੜਤਾਲ ਤੋਂ ਬਾਅਦ ਹੀ ਸਾਹਮਣੇ ਆਏਗਾ। ਪਰ ਫਿਲਹਾਲ ਪੁਲਿਸ ਨੇ ਭਾਨੇ ਨੂੰ ਮੀਡੀਆ ਦੇ ਅੱਗੇ ਆਪਣਾ ਪੱਖ ਵੀ ਨਹੀਂ ਰੱਖਣ ਦਿੱਤਾ, ਨਹੀਂ ਰੱਖਣ ਦਿੱਤਾ, ਨਹੀਂ ਰੱਖਣ ਦਿੱਤਾ। ਤੁਸੀਂ ਆਪ ਹੀ ਦੇਖ ਲਵੋ ਵੀਡੀਓ ਜਦੋਂ Bhana sidhu ਬਾਹਰ ਆਇਆ ਤੇ ਕੀ ਕਹਿਣਾ ਚਾਹੁੰਦਾ ਸੀ ਤੇ ਪੁਲਿਸ ਨੇ ਉਸ ਨੂੰ ਬੋਲਣ ਨਹੀਂ ਦਿੱਤਾ। DAINIKMAIL Punjabi TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਬਾਈ ਗੁਰੂ ਮਹਾਰਾਜ ਨੂੰ ਜਾਣ ਕੇ ਕਹਿਣਾ ਵੀ ਜੇ ਅੱਜ ਤੱਕ ਲੋਕਾਂ ਦੇ ਲਈ ਲੜਿਆ, ਲੋਕਾਂ ਦੇ ਲਈ ਲੜਦੇ ਰਵਾਂਗੇ, ਹਨਾ। ਪਰ ਕੋਈ ਚੱਕਰ ਨਹੀਂ, ਜੋ ਹੋ ਰਿਹਾ ਧੱਕਾ ਹੋ ਰਿਹਾ, ਅਕਾਲ ਪੁਰਖ ਵਾਹਿਗੁਰੂ ਨੂੰ ਪਤਾ, ਗੁਰੂ ਗ੍ਰੰਥ ਸਾਹਿਬ ਤੋਂ।
ਭਾਜੀ ਦੇਖਿਆ ਜਾਵੇ ਇੰਨਾ ਇੰਨਾ ਭਾਰਾ ਹੋ ਰਿਹਾ ਭਾਜੀ,
ਅੱਜ ਤੱਕ ਕਰੋੜਾਂ ਰੁਪਿਆ, ਕਰੋੜਾਂ ਰੁਪਿਆ ਲੋਕਾਂ ਦਾ ਵਾਪਸ ਮੁੜਵਾਇਆ, ਹਨਾ।
ਹਾਂਜੀ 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 ਹਾਂਜੀ। ਮਤਲਬ ਇੰਨਾ ਧੱਕਾ ਕਰ ਰਹੇ ਹੋ ਭਾਈ, ਇੰਨਾ ਧੱਕਾ ਕਰ ਰਹੇ ਹੋ ਭਾਈ ਕੀ ਫਿਰ? ਹੈਲੋ
ਹੈਲੋ, ਹਾਂਜੀ, ਦੇਖ ਸਕਦੇ ਹੋ Bhana sidhu ਨੂੰ ਜਿਹੜਾ ਮੈਡੀਕਲ
ਤੁਸੀਂ ਦੇਖ ਸਕਦੇ ਹੋ ਅਲਟੋ ਅਲਟੋ ਦੇ ਵਿੱਚ ਜੋ Bhana sidhu ਜੀ ਦੇ ਜਾ ਰਹੇ ਨੇ। ਇੱਥੇ ਤਸਵੀਰਾਂ ਦੇਖ ਸਕਦੇ ਹੋ ਜੋ ਪੁਲਿਸ ਦੇ ਅਰੈਸਟ ਦੇ ਵਿੱਚ ਆ Bhana sidhu ਜੀ। ਪਰ ਫਿਲਹਾਲ Bhana sidhu ਜੀ ਥੋੜ੍ਹੀ ਜਿਹੀ ਵਾਈਡ ਦਿੱਤੀ ਆ। ਤੁਸੀਂ ਦੇਖ ਸਕਦੇ ਹੋ Bhana sidhu ਜੀ ਅਲਟਾ ਅਲਟੀ ਅਲਟੋ ਗੱਡੀ ਦੇ ਵਿੱਚ ਨੇ।